ਕੀਰਤਨ ਦੇ ਨਾਲ ਆਪ ਨੂੰ ਗੁਰੂ ਘਰ ਨਾਲ ਜੋੜਨ ਦਾ ਯਤਨ ਕੀਤਾ ਹੈ ਮੈਂ ਪੂਰੇ ਐਸ ਕੇ ਐਮ ਨਾਨ ਪੋਲਿਟਿਕਲ ਵੱਲੋਂ ਸਮੁੱਚੀਆਂ ਸੰਗਤਾਂ ਵੱਲੋਂ ਟਾਲਕੂਟ ਧੰਨਵਾਦ ਕਰਦਾ ਹਾਂ ਗੁਰਦਲਾ ਸਾਹਿਬ ਕੋਲੋਂ ਦਾ ਉਹਨਾਂ ਦੇ ਨਾਲ ਆਏ ਸੁਪ੍ਰੀਤ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਕ ਚੈਰੋ ਗੱਲ ਇਹ ਹੈ ਐਸੋ ਲਈ ਐਕਸਪਲੇਨ ਕਰਨ ਦਾ ਸਮਾਂ ਨਹੀਂ ਹੈ ਇਹ ਠੀਕ ਹੈ ਤੁਹਾਡਾ ਕਿਸੇ ਦਾ ਕੋਈ ਦੋਸ਼ ਨਹੀਂ ਹੈ ਅਗਰ ਉਹ ਪਰਾਲਾ ਕਰ ਲਏਗੇ ਤਾਂ ਜਿਸ ਵੇਲੇ ਉਹ ਰਾਲਾ ਸਾਹਿਬ ਉਸ ਮੋਰ ਚਾਲ ਆ ਕੇ ਬੈਠੇ ਨੇ ਤਾਂ ਜਾਇਦਾ ਜਾਨਾ ਸੀ ਕੋਈ ਦਿੱਕਤ ਨਹੀਂ ਇਸ ਗੱਲ 'ਚ ਇਹ ਸਾਡੇ ਵੱਲੋਂ ਉਪਰਾਲਾ ਨਹੀਂ ਹੋਇਆ ਇਸ ਗੱਲ 'ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਤੇ ਨਾਲ ਬਡਾਲਾ ਸਾਹਿਬ ਤੋਂ ਵੀ ਇਸ ਗੱਲ ਦੀ ਮਾਫੀ ਚਾਹਾਂਗੇ ਲੇਖ ਨੇ ਕਲ ਜੂਰ ਹੈ ਕਿ ਬਡਾਲਾ ਸਾਹਿਬ ਤੁਸੀਂ ਗੱਲ ਕਹੀ ਹੈ ਕਿ ਜਦੋਂ ਉੱਥੇ ਦਰਸ਼ਨ ਕਰਨ ਆਉਣੇ ਹੋ ਉਦੋਂ ਹੀ ਦਰਸ਼ਨ ਦੇ ਦਿਆ ਕਰੋ ਉੱਥੇ ਆ ਜਾ ਕਰੋ ਮੈਨੂੰ ਲੱਗਦਾ ਅਸੀਂ ਤੁਹਾਡੇ ਇਹ ਬਚਨਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਫੁੱਲ ਚੜਾ ਸਕੀਏ ਤੁਸੀਂ ਬਾਅਦ ਦੇ ਵਿੱਚ ਕਲ ਕਹੀ ਹੈ ਕਿ ਪੰਜ ਦਿਨ ਉੱਥੇ ਲਾ ਦਿਓ ਅ ਅਸੀਂ ਇਸ ਗੱਲ ਦੇ ਨਾਲ ਵੀ ਤੁਹਾਡੇ ਨਾਲ ਇਤفاق ਰੱਖਦੇ ਹਾਂ ਤੁਸੀਂ ਪੰਜ ਦਿਨ ਕਿਹਾ ਅਸੀਂ ਤੇ ਵੀ ਕਹਾਗੇ ਕਿ ਵਾਹਿਗੁਰੂ ਕਿਰਪਾ ਕਰਨ ਅਗਰ ਤਾਂ ਬਡਾਲਾ ਸਾਹਿਬ ਇਸ ਮੋਰਚੇ 'ਚ ਸਹੀ ਸਲਾਮਤ ਮੁਰ ਦੁਬਾਰਾ ਮੋਰਚਾ ਜਿੱਤ ਕੇ ਜਉਂਦੇ-ਜਉਂਦੇ ਉੱਠ ਗਏ ਤੈਨੂੰ ਅਰਦਨਲ ਵੈਦਾ ਕਰਦੇ ਆਂ ਕਿ ਜਿੱਤਾਂਗੇ ਜਿੱਤਾਂਗੇ ਬੋਲੇ ਇਨਸਾਨ ਨਿਹਾਲ ਜਿੱਤ ਕੇ ਜਾਵਾਂਗੇ ਢੱਲੇਵਾਲ ਸਾਹਿਬ ਅਸੀਂ ਕੋਈ ਬੇਰ ਹੈ ਦੇਖੋ ਕੋਈ ਕੋਈ ਪਾਣੀ ਪਿੜਾਓ ਬੋਲੇ ਇਨਸਾਨ ਨਿਹਾਲ ਅਜੇ ਤੋੜ ਤੁਹਾਡੇ ਤੇ ਇਸ਼ਾਨ ਨਿਕਲਣ ਕੀ ਸਾਡੀ ਡਿਊਟੀ ਭਰਨੀ ਹੈ ਗੁਰੂ ਦੇ ਸੇਕੋਂ ਦੇ ਨੱਭੀ ਤੁਸੀਂ ਇਹ ਨਿਭਾਵੋ ਬੋਲੇ ਸੋਨੇ ਹਾਰ ਸ੍ਰੀ ਆਕਾਲ ਸੂ ਦੂਸਰੀ ਮੋਟ ਕੋਈ ਕੋਈ ਜਥੇਬੰਦੀ ਸਾਰੀ ਬੈਠੀ ਐ ਮੈਂ ਜਥੇਬੰਦੀ ਨੂੰ ਅੱਜ ਪ੍ਰਦਾਨ ਹੋਣ ਦੇ ਨੱਤੇ ਅਪੀਲ ਕਰਦਾ ਦੋਸਤੋ ਕੁਝ ਵੀ ਹੋ ਜੇ ਅਗਰ ਜਾਣ ਚਲੀ ਵੀ ਜਾਂਦੀ ਐ ਤਾਂ ਮੈਂ ਤੁਹਾਡੇ ਨਾਲ ਤੋਂ ਇੱਕ ਵੈਦਾ ਲਗਦਾ गुरु में लोड़ है जो उड़ाला साहब ने कहा यह आप सारे कटे नहीं पूरा करने का यत्न करना विश्वास दवाओ के इस गलती पूरे श्री वागुरु जी का खालसा भॻवानु जी मतिलब